ਜਲੰਧਰ ਦੇ ਲਾਡੋਵਾਲੀ ਰੋਡ ਤੇ ਸਥਿਤ ਰੀਗਲ ਬੂਟ ਹਾਊਸ ਦੀ ਦੁਕਾਨ ਤੋਂ ਚੋਰੀ ਕਰਨ ਆਏ ਇੱਕ ਚੋਰ ਨੂੰ ਦੁਕਾਨਦਾਰ ਨੇ ਕਾਬੂ ਕਰਕੇ ਛਿੱਤਰ ਪਰੇਡ ਕਰਨ ਤੋਂ ਬਾਅਦ ਪੁਲਿਸ ਹਵਾਲੇ ਕੀਤਾ। ਇੱਥੇ ਦੱਸ ਦਈਏ ਕਿ ਕਾਬੂ ਕੀਤੇ ਚੋਰ ਵੱਲੋਂ ਪੇਚਕਸ ਨਾਲ ਦੁਕਾਨ ਦੇ ਗੱਲੇ ਨੂੰ ਤੋੜ ਕੇ ਗੱਲੇ ਵਿੱਚ ਪਈ ਨਕਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਿਕ ਰਾਮਪਾਲ ਨੇ ਦੱਸਿਆ ਕਿ ਉਸ ਦੀ ਲਾਡੋਵਾਲੀ ਰੋਡ ਤੇ ਰੀਗਲ ਬੂਟ ਹਾਊਸ ਨਾਂ ਦੀ ਦੁਕਾਨ ਹੈ ਤੇ ਜਦੋਂ ਉਹ ਦੁਕਾਨ ਤੋਂ ਕੁਝ ਸਮਾਨ ਲੈਣ ਲਈ ਬਾਹਰ ਗਿਆ ਤਾਂ ਇੰਨੇ ਨੂੰ ਇੱਕ ਚੋਰ ਦੁਕਾਨ ਅੰਦਰ ਦਾਖਲ ਹੋ ਗਿਆ, ਜਿਸ ਨੇ ਦੁਕਾਨ ਵਿੱਚੋਂ ਗੱਲੇ ਨੂੰ ਤੋੜ ਕੇ ਨਕਦੀ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਉਹਨਾਂ ਨੇ ਤੁਰੰਤ ਹੀ ਕਾਬੂ ਕਰ ਲਿਆ ਤੇ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ ਤੇ ਬਾਅਦ ਵਿੱਚ ਪੁਲਿਸ ਹਵਾਲੇ ਕਰ ਦਿੱਤਾ।
ਕਿ ਨਸ਼ਾ ਕਰਦਾ ਤੂੰ?
ਕੀਤਾ ਹੋਇਆ, ਹੁਣ ਵੀ ਕੀਤਾ ਹੋਇਆ, ਹੁਣ ਵੀ ਕੀਤਾ ਹੋਇਆ।
ਕਿੱਥੇ ਰਹਿਣ ਵਾਲਾ, ਕਿੱਥੇ ਦਾ?
ਮੈਂ ਸੋਫੀ ਪਿੰਡ ਦਾ ਜੀ।
ਸੋਫੀ ਪਿੰਡ ਦਾ। ਹੋਰ ਕੌਣ ਸੀ ਤੇਰੇ ਨਾਲ?
ਇਕੱਲਾ ਹੀ ਸੀਗਾ ਜੀ।
ਕੀ ਨਾਮ ਹੈ ਤੇਰਾ?
ਮੇਰਾ ਜੀ ਸੰਨੀ ਹੈ ਜੀ, ਸੰਨੀ ਜੀ, ਸੰਨੀ। ਉਹ ਮਹਾਰਾਜ ਮੁੰਡੇ ਦੇ ਪੇਚਕਸ ਮਾਰਨ ਲੱਗਾ ਸੀ ਆਪਦਾ।
ਤੇ ਹੋਰ ਕੌਣ ਹੈ ਤੇਰੇ ਨਾਲ?
ਇਕੱਲਾ ਸੀਗਾ ਜੀ, ਇਕੱਲਾ ਹੀ ਸੀਗਾ ਜੀ।
ਤੇ ਕਦੋਂ ਕਰ ਕਦੋਂ ਤੋਂ ਕਰ ਰਿਹਾ ਚੋਰੀ?
ਹੁਣ ਹੀ ਆਇਆ ਜੀ ਮੈਂ।
ਨਹੀਂ, ਪਹਿਲੇ ਕਿੱਥੇ ਕਿੱਥੇ ਕੀਤੀ?
ਪਹਿਲਾਂ ਜੀ ਮੈਂ ਆਪਣੇ ਪਹਿਲਾਂ ਕਰਦਾ ਰਿਹਾ ਜੀ, ਦੂਜੇ ਦੂਜੇ ਸ਼ਹਿਰ, ਇੱਥੇ ਪਹਿਲੀ ਵਾਰੀ ਆਇਆ ਜੀ।
ਤੇ ਜੇ- ਜੇਲ੍ਹ ਕਿੰਨੀ ਵਾਰ ਗਿਆ?
ਦੋ ਵਾਰੀ ਗਿਆ ਸੀਗਾ ਜੀ, ਇੱਕ ਚਿੱਟੇ ਦਾ ਪਰਚਾ ਪਿਆ ਸੀਗਾ ਜੀ।
ਹੈਂ?
ਚਿੱਟੇ ਦਾ ਪਰਚਾ ਪਿਆ ਸੀਗਾ ਜੀ।
ਦੋ ਵਾਰੀ। ਕੀ ਨਾਮ ਹੈ ਤੁਹਾਡਾ? ਤੁਹਾਡੀ ਦੁਕਾਨ? ਤੁਹਾਡੀ ਦੁਕਾਨ ਹੈ?
ਹਾਂਜੀ ਹਾਂਜੀ।
ਤੇ ਇਹ ਇਹਨੇ ਕੀ ਕੀਤਾ ਸੀ? ਕਿੰਨੀ ਦੇਰ ਦੀ ਗੱਲ ਹੈ?
ਇਹ ਆ ਹੁਣੀ ਦੀ ਗੱਲ ਹੈ ਜੀ, ਘੰਟਾ ਅੱਧੇ ਘੰਟੇ ਪਹਿਲੇ ਦੀ ਗੱਲ ਹੈ ਸਾਰੀ।
ਤੇ ਤੇ ਇਹਦੇ ਕੋਲ ਪੇਚਕਸ ਸੀ ਕਿ ਹੋਰ ਵੀ ਸੀ?
ਆ ਪੇਚਕਸ ਸੀਗਾ, ਪੇਚਕਸ ਨਾਲ ਗੱਲਾ ਤੋੜ ਲਿਆ ਜੀ। ਮੈਂ ਬਾਹਰ ਆ ਤੇ ਪੇਚਕਸ, ਮੈਂ ਛੱਲੀ ਵਾਲੇ ਕੋਲ ਛੱਲੀ ਲੈਣ ਲੱਗਾ ਸੀ ਤੇ ਇਹਨੇ ਪੇਚਕਸ ਨਾਲ ਗੱਲਾ ਤੋੜ ਲਿਆ। ਤੋੜ ਕੇ ਤੇ ਮੈਂ ਕੱਢ ਲਿਆ ਸਮਾਨ, ਕੱਢ ਕੇ ਤਾਂ ਭੱਜਣ ਲੱਗਾ ਨਾ, ਤੇ ਉਹ ਮੁੰਡਿਆਂ ਨੇ ਕੈਮਰੇ ਦੇ ਉਧਰ ਦੇਖਿਆ, ਦੇਖ ਕੇ ਭੱਜ ਕੇ ਇਹਨਾਂ ਨੂੰ ਫੜਿਆ, ਫੇਰ ਜਾ ਕੇ ਫੜਿਆ। ਨਸ਼ਾ ਕੀਤਾ ਹੋਇਆ ਬਾਊ ਜੀ ਮੁੰਡੇ ਨੇ, ਨਸ਼ਾ।
ਨਹੀਂ, ਕੈਮਰਾ ਕਿਦਾਂ ਦੇਖਿਆ ਦੂਜੀ ਦੁਕਾਨ 'ਚ? ਕੈਮਰੇ 'ਚ?
ਇਹ ਦੋ ਦੁਕਾਨਾਂ, ਇੱਕ ਸਾਹਮਣੇ ਦੁਕਾਨ ਹੈਗੀ, ਇੱਕ ਸਾਹਮਣੇ ਦੁਕਾਨ ਇੱਥੇ ਹੈਗੀ ਹੈ। ਇਹ ਉਹ ਦੂਜੀ ਦੁਕਾਨ ਦੇ ਮੁੰਡੇ ਲੱਗੇ ਜਿਹੜਾ ਕੰਮ ਕਰਦੇ ਨੇ ਮੁੰਡਾ, ਉਹ ਮੁੰਡਾ ਖੜਾ ਹੋਇਆ।
ਹਾਂ।
ਉਹਨੇ ਜਦੋਂ ਉਹਨੂੰ ਉਹਨੇ ਵੇਖਿਆ, ਉਹਨੇ ਦੌੜ ਕੇ ਇੱਧਰ ਆਇਆ ਜੋ ਇਹਨੇ ਹੱਥ ਇੱਕ ਬੇਗਾ ਫੜਾ ਸੀ, ਉਹਨੇ ਉਹਨੂੰ ਫੜਿਆ ਆ ਕੇ ਨਾ, ਇਹਨੇ ਉਹਦੇ ਪੇਚਕਸ ਮਾਰਿਆ, ਖੁਦ ਕੇ ਪਿੱਛੇ ਹੋ ਗਿਆ, ਬਚ ਗਿਆ ਵਿਚਾਰਾ।
ਉਹ ਉਹ ਮੁੰਡਾ ਪਿੱਛੇ ਹੋ ਗਿਆ, ਬਚ ਗਿਆ ਹੈ, ਬਚ ਗਿਆ।
ਕੀ ਕੀ ਹੋਇਆ ਸੀ ਭਾਜੀ?
ਉਹ ਮੁੰਡੇ ਦੇ ਵੱਜਣ ਦੇ ਪੇਚਕਸ।
ਆ ਦੇਖੋ, ਇਹਦੇ ਇਹ ਮੁੰਡੇ ਦੇ ਪੇਚਕਸ ਮਾਰਨ ਲੱਗਾ ਸੀਗਾ।
ਕੀ ਨਾਮ ਤੁਹਾਡਾ?
ਇਹਨੂੰ ਬਚ ਗਿਆ।
ਬਾ-
ਮੋਹਿਤ, ਮੋਹਿਤ।
ਹਾਂ, ਤੁਸੀਂ ਦੇਖਿਆ ਇਹਨੂੰ ਕੈਮਰੇ 'ਚ?
ਹਾਂਜੀ ਹਾਂਜੀ, ਮੈਂ ਦੂਜੀ ਦੁਕਾਨ ਤੇ ਕੰਮ ਕਰ ਰਿਹਾ, ਕੈਮਰੇ ਦੇਖਿਆ ਪੇਚਕਸ ਤੋਂ, ਉਧਰੋਂ ਮੈਂ ਦੌੜਿਆ ਦੌੜਿਆ ਹੈ। ਇਹਨੂੰ ਮੈਂ ਪਹਿਲਾਂ ਦੁਕਾਨ ਦੇ ਅੰਦਰ ਫੜਨ ਲੱਗਾ ਹੈਗਾ, ਜਿੱਦਾਂ ਇਹਨੂੰ ਮੈਂ ਫੜਿਆ, ਨਾਲ ਹੀ ਇਹਨੇ ਢਿੱਡ 'ਚ ਪੇਚਕਸ ਮਾਰ ਕੇ ਬਾਹਰ ਦੌੜ ਗਿਆ।
ਅੱਛਾ, ਤੇ ਫਿਰ ਲੋਕਾਂ ਨੇ ਫੜਿਆ?
ਫੜਿਆ ਫੁੱਟਪਾਥ ਤੋਂ ਇਹਨੂੰ।